ਲੈਣਾ ਮੋਟੇ ਲੌਂਗ ਦੇ ਵਿੱਚ, ਕਈ ਲੌਂਗ ਪਾਣਾ ਪ੍ਰੈਫਰ ਕਰਦੇ ਭਰਾ ਮੇਰੇ। ਇਹ ਵੀ ਮਾਡਲ ਪੰਜ ਸੌ ਰੁਪਏ।
ਓਕੇ ਵੀਰੇ।
ਗਿੱਲਾ ਕਪੜਾ ਮਾਰੋ, ਸਾਫ਼, ਧੋਣ ਦਾ ਕੋਈ ਰੋਲਾ ਨਹੀਂ।
ਠੀਕ ਹੈ ਵੀਰੇ।
ਪੰਜ ਸੌ ਰੁਪਏ ਰੇਂਜ। ਇਸ ਦੇ ਵਿੱਚ ਸਪਿਨਰ ਵੀ ਮਿਲ ਜੂਗਾ। ਦੇਖੋ, ਇਸ ਮਾਡਲ ਦੇ ਵਿੱਚ ਵੀ ਆਪਾਂ ਸਪਿਨਰ ਤਿਆਰ ਕਰਾਤਾ ਤੁਹਾਡੇ ਲਈ, ਸਿਰਫ ਪੰਜ ਸੌ ਰੁਪਏ।
ਓਕੇ ਵੀਰੇ।
ਜਿੰਨਾ ਮਰਜ਼ੀ ਇਹਨੂੰ ਰੈਗੂਲਰ ਪਾਈ ਚਲੋ, ਕੋਈ ਪ੍ਰੋਬਲਮ ਨਹੀਂ ਹੈਗਾ।
ਓਕੇ ਵੀਰੇ।
ਨਾਈਕੀ ਦਾ ਪੀਸ ਲੈਣਾ ਡੰਕਸ ਸੀਰੀਜ਼ ਦੇ ਵਿੱਚ, ਨਾਈਕੀ ਏਅਰ ਡੰਕਸ।
ਬਹੁਤ ਸੋਹਣਾ ਪੀਸ ਆ ਯਾਰ ਆਹ।
ਹਾਂਜੀ, ਔਰ ਮੇਨ ਚੀਜ਼ ਬਾਈ ਜੀ, ਸੋਲ ਚੈੱਕ ਕਰੋ, ਪ੍ਰੋਪਰ ਸੌਫਟ ਕੁਸ਼ਨ ਵਾਲਾ ਸੋਲ ਲੱਗਿਆ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਆਹ ਦਾ ਸਾਂਬਾ ਆਰਟੀਕਲ ਫਲੈਟ ਸਨੀਕਰਸ ਦੇ ਵਿੱਚ,
ਲਾਈਟ ਆ ਵੀ ਹੈ ਆਈਡੀਆ ਦਾ ਬਹੁਤ ਸੋਹਣਾ ਲੱਗਦਾ ਜੀ ਪੀਸ।
ਹਾਂ, ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਮੋਟੇ ਸੋਲ ਦੇ ਵਿੱਚ ਓਗੀ ਜਿੱਦਾਂ ਦਾ ਚੱਲਦਾ ਸੀ ਨਾ ਭਾਜੀ ਪਹਿਲਾਂ, ਉਹ ਵੱਡੇ ਵੱਡੇ ਫੀਤਿਆਂ ਵਾਲਾ, ਉਸ ਸਟਾਈਲ ਦੇ ਵਿੱਚ ਬੂਟ ਤਿਆਰ ਕਰਾਇਆ ਤੁਹਾਡੇ ਲਈ।
ਔਰ ਆਹ ਓਗੀ ਆਪਾਂ ਪਾਇਆ ਹੋਇਆ ਪਹਿਲਾਂ,
ਹਾਂ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ। ਨਾਈਕੀ ਦਾ ਸਪੋਰਟ ਸ਼ੂਜ਼, ਹਾਂਜੀ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਨਵਾਂ ਆਇਆ ਨਾ। ਓਕੇ ਵੀਰੇ।
ਪੰਜ ਪੰਜ ਸੌ ਦੀ ਰੇਂਜ ਤੋਹਫੇ ਦੇਣੇ ਇਸ ਵਾਰ ਆਪਾਂ, ਪੰਜ ਪੰਜ ਸੌ ਰੁਪਏ ਰੇਂਜ ਤੋਹਫੇ। ਆ ਲਓ, ਕੁਸ਼ਨ ਬਤਾਵਾ ਲੱਗਾ ਹੋਇਆ, ਮਾਈਨੈਕਸ ਫੈਕਟਰੀ ਦਾ ਟੌਪ ਕਲਾਸ ਦਾ ਮਾਲ ਹੈ।
ਬੱਲੇ, ਆਹ ਤਾਂ ਸੱਪ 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 ਹੀ ਕੱਢ ਲਿਆ।
ਹਾਂਜੀ, ਸਿਰਫ ਪੰਜ ਸੌ ਰੁਪਏ ਰੇਂਜ ਹੋਊਗਾ, ਪੰਜ ਸੌ ਰੁਪਏ ਰੇਂਜ।
ਦੂਜੇ ਪਾਸੇ ਦਿਖਾਈ, ਦੂਜੇ ਪਾਸੇ।
ਆ ਲਓ ਭਾਜੀ,
ਬਹੁਤ ਸੋਹਣਾ ਬੂਟ ਹੈ ਯਾਰ।
ਪਜਾਮਿਆਂ ਨਾਲ, ਟੀ-ਸ਼ਰਟਾਂ ਨਾਲ, ਸਾਰੇ ਨਾਲ ਸੋਹਣਾ ਲੱਗੂਗਾ ਪਾਇਆ ਹੋਇਆ, ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ।
ਹਾਂਜੀ। ਓਕੇ, ਠੀਕ ਹੈ ਜੀ।
ਕਲਰ ਹਰ ਆਈਟਮ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰ ਮਿਲਣਗੇ। ਆਪਾਂ ਇੱਕ ਵਾਰੀ ਤੁਹਾਨੂੰ ਵੈਰਾਈਟੀ ਨਿਗਾਹ ਕਰਾ ਰਹੇ ਹਾਂ, ਦੁਕਾਨ ਤੇ ਆਉਂਗੇ ਸਾਰੇ ਰੰਗ ਦਿਖਾਵਾਂਗੇ। ਪੰਜ ਸੌ ਰੁਪਏ ਰੇਂਜ ਦੇ ਵਿੱਚ ਸਿਰਫ।
ਠੀਕ ਹੈ ਵੀਰੇ। ਸਾਰੇ ਪੰਜ ਸੌ ਦੇ ਆ ਵੀ।
ਹਾਂਜੀ ਭਾਜੀ, ਡੰਕਸ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲੀ ਸੀਰੀਜ਼ ਆ ਭਾਜੀ ਆਹ ਵਾਲੀ, ਚੀਕੂ ਦੇ ਨਾਲ ਵਾਈਟ ਸ਼ੇਡ ਦੀ ਮੈਚਿੰਗ।
ਹੂੰ, ਪਹਿਲਾਂ ਬਹੁਤ ਵਿਕਿਆ ਨਾ ਇਹ।
ਹਾਂਜੀ, ਇਹ ਹੁਣ ਵੀ ਬਹੁਤ ਵਿਕਦਾ ਭਾਈ ਜੀ, ਸਿਰਫ ਚਾਰ ਸੌ ਰੁਪਏ ਰੇਂਜ।
ਚਾਰ ਸੌ ਦਾ।
ਹਾਂ, ਸਿਰਫ ਚਾਰ ਸੌ ਰੁਪਏ।
ਵਧੀਆ ਨਾ ਕੁਆਲਿਟੀ।
ਭਾਜੀ ਮੈਂ ਕੁਆਲਿਟੀ ਵੱਲੋਂ ਕਮੀ ਆਪਾਂ ਦੇਣੀ ਨਹੀਂ ਕਿਸੇ 'ਚ ਵੀ।
ਠੀਕ ਹੈ ਵੀਰੇ।
ਨਾਈਕੀ ਡੰਕਸ ਆ ਆਪਣਾ ਫੈਸ਼ਨ ਤੇਈ, ਸਾਰੇ ਮਾਡਲ ਚਾਰ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇੱਕ ਆਪਾਂ ਤੁਹਾਨੂੰ ਇਸ ਵਾਰ ਮਾਡਲ ਦਵਾਂਗੇ ਭਾਜੀ, ਆਹ ਵਾਲਾ ਨਵਾਂ ਸੱਪ ਸੈਂਡਲ।
ਨਵਾਂ ਕੱਢਿਆ।
ਹਾਂ, ਰੋਮਨ ਸੈਂਡਲ ਹੈ।
ਓਕੇ ਵੀਰੇ।
ਰੋਮਨ ਸੈਂਡਲ ਕੀ ਟਾਈਪ ਆਉਂਦਾ, ਕਈ ਭਾਜੀ ਹੁਣ ਜਿਨ੍ਹਾਂ ਨੇ ਰੈਗੂਲਰ ਪਾਣਾ ਹੁੰਦਾ ਨਾ ਦੁਕਾਨਦਾਰਾਂ ਨੇ, ਜਾਂ ਜਿਨ੍ਹਾਂ ਨੇ ਆਪਣੇ ਕੁੜਤੇ ਪਜਾਮੇ ਨਾਲ ਪਾਣਾ, ਉਹਨਾਂ ਵਾਸਤੇ ਕਿ ਪੈਰ ਨੂੰ ਹਵਾ ਵੀ ਲੱਗਣੀ ਚਾਹੀਦੀ ਹੈ, ਬੂਟ ਦਾ ਬੂਟ ਚਾਹੀਦਾ। ਕੁਸ਼ਨ ਬਤਾਵਾ ਲੱਗਾ ਹੋਇਆ, ਅੰਦਰ ਪਸੀਨਾ ਨਹੀਂ ਆਊਗਾ, ਔਰ ਜਿੰਨਾ ਮਰਜ਼ੀ ਰੈਗੂਲਰ ਪਾਓ ਕੋਈ ਪ੍ਰੋਬਲਮ ਨਹੀਂ, ਪੇਸਟਿੰਗ ਨਹੀਂ ਲੱਗੀ ਹੁੰਦੀ ਇਹਦੇ 'ਚ।
ਓਕੇ ਵੀਰੇ।
ਸਿਰਫ ਔਰ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਠੀਕ ਹੈ ਵੀਰੇ।
ਠੀਕ ਹੈ ਜੀ। ਇਹਦੇ ਬਾਅਦ ਸਨੇਕ ਲੈਦਰ ਦੇ ਵਿੱਚ ਚੈਲਸੀ। ਇਸ ਵਾਰ ਚੈਲਸੀ ਦੇ ਆਪਾਂ ਦੋ ਸੱਪ ਕੱਢਣੇ ਆ ਭਾਜੀ।
ਓਕੇ ਵੀਰੇ।
ਇੱਕ ਤਾਂ ਐਕਚੁਅਲ ਸੱਪ ਕੱਢ ਲਿਆ ਸਨੇਕ ਲੈਦਰ ਵਾਲਾ, ਸਾਢੇ ਛੇ ਸੌ ਰੁਪਏ ਰੇਂਜ।
ਹਾਂਜੀ। ਹਾਂਜੀ।
ਜੁੱਤਾ ਮੋੜ ਲਓ, ਆ ਲਓ, ਕੋਈ ਰਿੰਕਲ ਨਹੀਂ, ਕੋਈ ਕੁਛ ਨਹੀਂ, ਪ੍ਰੋਪਰ ਸੌਫਟ ਲੈਦਰ, ਸਾਢੇ ਛੇ ਸੌ ਰੁਪਏ ਭਾਜੀ।
ਹੂੰ, ਜਮਾ ਨਹੀਂ ਰਿੰਕਲ ਪਿਆ, ਵਧੀਆ ਹਾਂ। ਕਿੰਨੇ ਦਾ ਇਹ? ਠੀਕ ਹੈ ਵੀਰੇ।
ਇਹਦੇ ਵਿੱਚ ਬਲੈਕ ਪਾਣਾ, ਚੇਨ ਵਾਲਾ ਵੀ ਆਪਾਂ ਮੰਗਾ ਦਿੱਤਾ ਤੁਹਾਡੇ ਲਈ। ਆ ਲਓ,
ਪਹਿਲਾਂ ਵਧੀਆ ਵਿਕਿਆ ਨਾ ਇਹ?
ਹਾਂ,
ਕਿੰਨੇ ਦਾ ਇਹ?
ਸਾਢੇ ਛੇ ਸੌ ਰੁਪਏ ਚ।
ਠੀਕ ਹੈ ਬਾਈ।
ਹੁਣ ਇੱਕ ਤੋਹਫਾ ਭਰਾਵਾਂ ਲਈ, ਜਿਨ੍ਹਾਂ ਨੇ ਏਡੀ ਅੱਗੇ ਤੱਕ ਵੀਡੀਓ ਦੇਖੀ ਹੈ, ਉਹਨਾਂ ਭਰਾਵਾਂ ਵਾਸਤੇ। ਆਹ ਲਓ ਭਾਜੀ, ਡੱਬਾ ਚੈਲਸੀ, ਆਈਟਮ ਵੀ ਚੈਲਸੀ,
ਓਕੇ ਵੀਰੇ।
ਪਲੇਨ ਚੈਲਸੀ। ਇਹ ਵੀ ਭਾਜੀ ਮੋੜ ਲਓ, ਰੈਗੂਲਰ ਪਾ ਲਓ, ਕੋਈ ਰਿੰਕਲ ਨਹੀਂ, ਕੋਈ ਕੁਛ ਨਹੀਂ।
ਠੀਕ। ਇਹ ਕਿੰਨੇ ਦਾ?
ਪੰਜ ਸੌ ਰੁਪਏ।
ਠੀਕ ਹੈ ਵੀਰੇ।
ਜਿਹੜਾ ਭਰਾ ਵੀਡੀਓ ਸ਼ੇਅਰ ਕਰੂਗਾ, ਪੰਜ ਸੌ ਰੁਪਏ।
ਉਹਨੂੰ ਪੰਜ ਸੌ ਦਾ, ਠੀਕ ਹੈ।
ਕਲਰ ਬਲੈਕ, ਬਰਾਊਨ, ਟੈਨ, ਤਿੰਨੋਂ ਕਲਰ ਮਿਲਣਗੇ ਪੰਜ ਸੌ ਰੁਪਏ ਰੇਂਜ, ਛੇ, ਸੱਤ, ਅੱਠ, ਨੌਂ, ਦਸ ਸਾਈਜ਼ ਤੱਕ, ਸਾਰੇ ਸਾਈਜ਼ ਪੰਜ ਸੌ ਰੁਪਏ ਰੇਂਜ ਦੇ ਵਿੱਚ ਸਰ।
ਸ਼ੇਅਰ ਕਰਕੇ ਆ ਕੇ ਦਿਖਾ ਦਿਓ, ਪੰਜ ਸੌ ਦਾ ਲੈ ਲਿਓ।